ਹੱਥ ਪਾਊਗਾ ਇਹ ਚੀਜ਼ਾਂ ਨੂੰ। ਤੇ ਬਹੁਤ ਬਹੁਤ welcome ਜੀ, ਜੀ ਆਇਆਂ ਨੂੰ। ਯੋਗਰਾਜ ਜੀ, ਮੈਡਮ ਰੂਪੀ ਜੀ, ਆਓ ਜੀ। ਸਾਰਾ ਪ- ਪਿਆਰ ਤੇ ਸਤ- ਸਤਿਕਾਰ ਨਾਲ ਸਟੇਜ ਤੇ। ਜਿਗਰੇ ਵਾਲੀ ਗੱਲ ਆ ਇਦਾਂ ਦੇ ਵਿਸ਼ਿਆਂ ਨੂੰ ਚੋਣ ਕਰਨਾ। ਸੋ ਸਾਡੇ ਵੱਲੋਂ ਸਾਰਿਆਂ ਨੂੰ ਫੇਰ ਇੱਕ ਵਾਰ ਮੁਬਾਰਕਾਂ। ਸੋ ਆਜੋ ਜੀ, ਅਗਲੀ ਕਾਰਵਾਈ। ਇੰਗੇ ਵੀਰ ਆਜੋ।
ਹਾਂਜੀ, ਇੱਕ ਵਾਰੀ ਜ਼ੋਰ ਨਾਲ ਤਾੜੀਆਂ ਮਾਰ ਦਿਓ ਪੂਰੀ ਟੀਮ ਲਈ, ਪੂਰੇ ਜੋਸ਼ ਨਾਲ ਮਾਰਿਓ ਮਾੜੀ ਜੀ, ਪਤਾ ਲੱਗੇ। ਜਿਹੜਾ ਤੁਸੀਂ ਲੈਸਨ ਲੈ ਕੇ ਆਉਂਦੇ ਹੋ, ਉਹਦਾ ਕੋਈ ਮੁੱਲ ਨਹੀਂ ਹੁੰਦਾ। ਸੋ ਬਾਈ ਕਰਨ ਆਪਣੇ ਪਿੱਛੇ ਨਾਲ ਖੜੇ ਨੇ, ਤੁਹਾਨੂੰ ਮੂਵੀ ਬਾਰੇ ਕੁਛ ਇਹ ਸਮਝਾਉਣਗੇ, ਸੋ ਧਿਆਨ ਨਾਲ ਗੌਰ ਨਾਲ ਸੁਣਿਓ। ਆਪਾਂ ਸਾਰੇ, ਮੈਨੂੰ ਇੰਨਾ ਕੁ ਪਤਾ ਕਿ ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਤੁਸੀਂ ਸਾਰੇ ਚੰਗੀਆਂ ਚੀਜ਼ਾਂ ਦੇਖਣ ਵਾਲੇ ਹੋ। ਮੇਰੇ ਮਾਤਾ ਜੀ ਵਿੱਚ ਬੈਠੇ ਨੇ। ਮੰਮੀ, ਜਦੋਂ ਮੈਂ ਘਰੋਂ ਤੁਰਿਆ ਸੀ, ਮੈਂ ਸ- ਬਹੁਤ ਪਿੰਡਾਂ ਦੇ ਵਿੱਚ ਅਸੀਂ ਇਵੈਂਟ ਕੀਤੇ ਨੇ, ਉੱਥੇ ਮੈਂ ਦੱਸਿਆ ਜਾ ਕੇ, ਮੰਮੀ ਨੇ ਮੈਨੂੰ ਇੱਕ ਗੱਲ ਸਮਝਾਈ ਸੀ ਕਿ ਪੁੱਤ, ਜੇ ਚੰਗਾ ਕੰਮ ਕਰਨ ਤੁਰੇਗਾ, ਜੇ ਇੱਕ ਬੰਦਾ ਤੈਨੂੰ ਦੇਖਣ ਆਗਾ ਤਾਂ ਉਹ ਸੌ ਦੇ ਬਰਾਬਰ ਹੋਊਗਾ। ਜਿੰਨੇ ਵੀ ਤੁਸੀਂ ਇੱਥੇ ਮੇਰੇ ਮੂਹਰੇ ਖੜੇ ਹੋ, ਮੈਂ ਇੱਕ ਨੂੰ ਹਜ਼ਾਰ ਦੇ ਬਰਾਬਰ ਗਿਣਦਾ। ਤੁਸੀਂ ਹੁਣ ਤੁਸੀਂ ਇਹ ਦੇਖੋ ਵੀ ਕਿੰਨਾ ਇਕੱਠ ਹੋਊਗਾ ਪਿੱਛੇ। ਇਹ ਐ- ਜਿਹੜੀ ਚੰਗੀ ਚੀਜ਼ ਬੰਦਾ ਦੇਖਣ ਆਉਂਦਾ, ਐਦਾਂ ਦੇ ਬੰਦੇ ਲੱਭਦੇ ਨਹੀਂ, ਕਦੇ ਵੀ ਨਹੀਂ ਲੱਭਦੇ। ਹੋਰ ਤੁਹਾਨੂੰ ਬਹੁਤ ਕੁਝ ਮਿਲ ਜਾਣਾ। ਸੋ ਕਰਨ ਬਾਈ ਦੱਸਣਗੇ ਤੁਹਾਨੂੰ ਕੁਝ ਮੂਵੀ ਬਾਰੇ, ਬਹੁਤ ਜ਼ਿਆਦਾ ਮਿਹਨਤ ਕੀਤੀ ਆ।
Very good, very good, very good. So ਪਹਿਲਾਂ ਤਾਂ ਪਿੰਕੇ ਵੀਰੇ ਲਈ ਬਹੁਤ ਜ਼ੋਰਦਾਰ ਤਾੜੀਆਂ, ਹੋਰ ਜ਼ੋਰ ਦੀ, ਹੋਰ ਜ਼ੋਰ ਦੀ, ਨਾਲ ਦੇ ਪਿੰਡਾਂ ਨੂੰ ਪਤਾ ਲੱਗ ਜੇ। ਸਾਡਾ ਭਰਾ ਇੱਕ ਗੋਲ ਨੂੰ ਲੈ ਕੇ ਤੁਰਿਆ ਤੇ ਉਹ ਗੋਲ ਇੰਨਾ ਕੁ ਜ਼ਿਆਦਾ ਇਸ ਟਾਈਮ ਤੇ ਹੌਟ ਟੌਪਿਕ ਹੈ ਕਿ ਹਰ ਪਾਸੇ ਇਹ ਚੀਜ਼ ਦਾ ਚਰਚਾ ਹੈ। ਅਸੀਂ ਪਿਛਲੇ ਦਿਨੀ ਹਰ ਕਿਤੇ ਟਰੈਵਲ ਕਰਕੇ ਆਏ ਆ। ਮੈਨੂੰ ਲੱਗਦਾ ਮਾਤਾ ਜੀ ਨੂੰ ਇਹ ਚੀਜ਼ ਦੀ ਬਹੁਤ ਖੁਸ਼ੀ ਹੋਊਗੀ ਕਿ ਜੋ ਉਹਨਾਂ ਨੇ ਸਿੱਖ ਸਾਡੇ ਭਰਾ ਨੂੰ ਦਿੱਤੀ ਹੈ, ਉਹ ਵਾਕਈ ਸਹੀ ਗੱਲ ਹੈ ਕਿ ਜਿਹੜਾ ਬੰਦਾ ਇੱਥੇ ਇੱਕ ਇੱਕ ਬੈਠਾ ਉਹਦੇ ਉਹਦੇ ਮਗਰ ਹਜ਼ਾਰ ਬੰਦਾ ਤੁਰੂਗਾ।
ਕਰਨੇ ਆ। ਫਿਰ ਇੱਕ ਫੋਰਥ ਬੈਟਲ ਆਈ ਹੈ, ਚੌਥੀ ਜੰਗ, ਸ਼ਾਇਦ ਤੁਸੀਂ ਉਹਦੇ ਪੋਸਟਰ ਦੇਖੇ ਹੋਣਗੇ, ਉਹਦੀ ਸ਼ੂਟਿੰਗ ਹੈ, ਉਹ 'ਚ ਮੈਂ ਜਰਨੈਲ ਦਾ ਰੋਲ ਕਰ ਰਿਹਾ ਔਰ ਕਾਫੀ ਚੀਜ਼ਾਂ ਬਣ ਰਹੀਆਂ ਨੇ। ਕਰਨ ਹੋਣੀ ਸਾਡੇ ਪ੍ਰੋਡਿਊਸਰ, ਇਹੋ ਜਿਹੇ ਮਹਾਨ ਲੋਕ ਸਿਰ ਝੁਕਦਾ ਹੈ ਜਿਨ੍ਹਾਂ ਨੇ ਇਹੋ ਜਿਹੇ ਉਪਰਾਲੇ ਕੀਤੇ ਹੈ ਜ਼ਿੰਦਗੀ 'ਚ ਤੇ ਪੰਜਾਬ ਦੀ ਧਰਤੀ ਨੂੰ ਸੂਰਮੇ ਦਿੱਤੇ ਹੈ ਔਰ ਸੋਚਣ ਤੇ ਮਜਬੂਰ ਕੀਤਾ ਲੋਕਾਂ ਨੂੰ ਕਿ ਸਾਡਾ ਪਿਛੋਕੜ ਕੀ ਸੀ ਤੇ ਅਸੀਂ ਨਸਲ ਨੂੰ ਕੀ ਦੇਣਾ। ਤੇ ਜਦ ਸ਼ੂਟਿੰਗ ਤੇ ਗਏ ਤੇ ਮੈਨੂੰ ਇਹ ਨਹੀਂ ਸੀ ਪਤਾ ਮੈਂ ਕੀ ਕਰਨਾ ਹੈ, ਪਰ ਦੇਖੋ ਕਈ ਵਾਰੀ ਨਾ ਦਿਮਾਗ 'ਚ ਕੋਈ ਕਈ ਚਿਰ ਪਹਿਲਾਂ ਪਈ ਹੋਈ ਜਿਹੜੀ ਗੱਲ ਹੁੰਦੀ ਹੈ, ਉਹ ਕਿਤੇ ਤੁਹਾਡੇ ਦਿਮਾਗ 'ਚ ਆ ਜਾਂਦੀ। ਉਹ ਡਰੈਸ ਡਰੁੱਸ ਪਾ ਕੇ, ਪਹਿਰਾਵਾ ਪਾ ਕੇ ਜਦ ਮੈਂ ਦਸਤਾਰ ਬੰਨੀ ਤੇ ਮੈਂ ਸ਼ੀਸ਼ੇ ਦੇ ਸਾਹਮਣੇ ਗਿਆ ਤੇ ਮੈਂ ਨਾ ਐ ਕਰਕੇ ਆਪਣਾ ਦੇਖਾਂ, ਮੈਂ ਕਿਆ ਬਾਤ ਹੈ ਜੱਟਾ, ਹੈਂ ਵਾਹ, ਕਦੇ ਐ ਵੀ ਤੈਨੂੰ ਰੱਬ ਨੇ ਸਜਾਉਣਾ ਸੀ। ਤੇ ਮੈਨੂੰ ਉਹ ਅਕਬਰ ਦੀ ਗੱਲ ਉਦੋਂ ਦੀ ਮੇਰੇ ਦਿਮਾਗ 'ਚ ਆਈ। ਕਿਤੇ ਸਬਕੌਂਸ਼ੀਅਸ ਮਾਈਂਡ 'ਚ ਪਈ ਹੁੰਦੀ ਹੈ ਬੰਦੇ ਦੇ ਦਿਮਾਗ 'ਚ ਵੀ ਯਾਰ ਉਹ ਰੋਲ ਉਦਾਂ ਦਾ ਕਰਦਾ, ਜੇ ਹੋ ਜੇ ਤਾਂ ਕਮਾਲ ਹੋ। ਖੈਰ, ਇੰਨੀ ਵਿਸਤਾਰ 'ਚ ਗੱਲ ਹੋਈ ਨਹੀਂ ਸੀ। ਜਦ ਮੈਂ ਸੈੱਟ ਤੇ ਗਿਆ ਤੇ ਉੱਥੇ ਜਾ ਕੇ ਜਦ ਆਪਣਾ ਬਲਜੀਤ ਭਾਜੀ ਨਾਲ ਗੱਲਬਾਤ ਕੀਤੀ, ਉਹ ਮੈਨੂੰ ਕਹਿੰਦੇ, ਯੋਗ ਜੋ ਤੂੰ ਕਰੇਗਾ ਠੀਕ ਹੀ ਕਰੇਗਾ, ਇੰਨਾ ਵਿਸ਼ਵਾਸ ਸਾਰੇ ਰੱਖਦੇ ਆ ਵੀ ਰੱਬ ਦੀ ਰਹਿਮਤ ਹੈ, ਨਹੀਂ ਮੈਨੇ ਜੋਗਾ ਹੈ ਨਹੀਂ। ਤੇ ਜਦੋਂ ਸੀਨ ਕੀਤਾ, ਉਹ ਡਾਇਲੌਗ ਬੋਲਿਆ, ਉਹੀ ਚਾਲ, ਉਹੀ ਗੱਲ, ਉਹੀ ਬਾਤ, ਉਹੀ ਝਾਕਣੀ, ਉਹੀ ਅਕਬਰ ਮੇਰੇ ਦਿਮਾਗ 'ਚ ਸੀਗਾ। ਤੇ ਜਦੋਂ ਕੱਟ ਹੋਇਆ ਤੇ ਬਲਜੀਤ ਭਾਜੀ ਆ ਕੇ ਜੱਫੀ ਪਾ ਲਈ ਤੇ ਨਾਲ ਹੀ ਅਮਰ ਆ ਗਿਆ ਤੇ ਸਾਡਾ ਮਲਕਾਣਾ ਜੀ ਵੀ ਆ ਗਏ। ਤੇ ਮਲਕਾਣਾ ਜੀ ਦੀ ਆਦਤ ਹੈ, ਪਰਫੈਕਸ਼ਨ ਚਾਹੁੰਦੇ ਆ, ਜਿੰਨਾ ਮਰਜ਼ੀ ਤਗੜਾ ਸੀਨ ਕਰ ਲਓ, ਉਹਨਾਂ ਕਹਿਣਾ ਵਾਹ ਵਾਹ ਭਾਜੀ ਕਮਾਲ ਕਰ ਛੱਡੀ ਹੈ, ਇਹੋ ਜਿਹਾ ਐਕਟਰ ਨਹੀਂ ਜੰਮ ਸਕਦਾ, ਆਪਾਂ ਇੱਕ ਹੋਰ ਟੇਕ ਕਰੀਏ। ਤੇ ਮੈਂ ਮੈਂ ਕਿਹਾ ਕੀ ਹੋ ਗਿਆ? ਕਹਿੰਦੇ ਨਹੀਂ, ਥੋੜਾ ਜਿਹਾ ਆਪਾਂ ਐ ਕਰਕੇ ਇਹਨੂੰ ਐ ਕਰ ਦਈਏ, ਚਲੋ ਖੈਰ ਐਨੀਵੇ। ਸੋ ਉਹ ਚੀਜ਼ ਹੋਈ ਹੈ। ਲੇਕਿਨ ਮੈਂ ਤੁਹਾਡੇ ਸਾਹਮਣੇ, ਤੁਹਾਡੇ ਤੁਸੀਂ ਬਾ ਨਵਾਜ਼ ਅਕਾਲ ਪੁਰਖ ਦੇ ਬੰਦੇ ਬੈਠੇ ਹੋ, ਉਹਦੀ ਫੌਜ ਬੈਠੇ ਹੋ, ਸਾਧ ਸੰਗਤ ਬੈਠੇ ਹੋ, ਤੁਹਾਡੇ ਚਰਨਾਂ 'ਚ ਰੱਬ ਵਸਦਾ, ਤੁਹਾਡੇ ਵਿੱਚ ਰੱਬ ਵਸਦਾ, ਤੁਹਾਡੇ ਚਰਨਾਂ 'ਚ ਪ੍ਰਣਾਮ ਹੈ। ਯਕੀਨ ਕਰਿਓ ਜੇ ਮੇਰੀ ਗੱਲ ਦਾ, ਮੈਂ ਕਦੇ ਕੋਈ ਕਲਾਕਾਰੀ ਨਹੀਂ ਕੀਤੀ, ਨਾ ਮੈਂ ਕਲਾਕਾਰ ਹੈਗਾ, ਬਸ ਰੱਬ ਦੀ ਮਿਹਰ ਹੈ ਕਿ ਜੱਟ ਦਾ ਧੂੜ 'ਚ ਟੱਟੂ ਭੱਜਿਆ ਜਾਂਦਾ, ਤੁਹਾਡੇ ਵਰਗੇ ਤਾੜੀਆਂ ਮਾਰ ਕੇ ਰੱਬ ਦੀ ਕਿਰਪਾ ਨਾਲ ਉਹਨੂੰ ਡਰਬੀ ਦਾ ਘੋੜਾ ਬਣਾ ਦਿੱਤੇ। ਫਿਰ ਆ ਗਈ ਜੀ ਰਜਨੀ ਦੀ ਗੱਲ। ਆ ਬਿਟੀਆ ਸਾਡੀ ਰੂਪੀ ਗਿੱਲ, ਜਸ ਬੇਟੇ ਦਾ ਇੱਕ ਸੀਨ ਮੈਂ ਦੁਬਾਰਾ ਦੁਬਾਰਾ ਲਾ ਕੇ ਦੇਖਦਾ, ਜਦ ਗੱਲ ਹੁੰਦੀ ਹੈ ਫਰਜ਼ੰਦ ਦੀ ਤੇ ਘੋੜੇ ਤੇ ਆਉਂਦੇ, ਇੰਨਾ ਕੀ ਸ਼ਾਰਟ ਹੈ, ਕਲਗੀ ਲਾਈ ਹੋਈ ਹੈ, ਐ ਲੱਗਦਾ ਜਿਵੇਂ ਗੁਰੂ ਸਾਹਿਬ ਦਾ ਫਰਜ਼ੰਦ ਤੁਰਿਆ ਫਿਰਦਾ। ਜਿਹਨੂੰ ਬਲੌਕ ਕਰਦੇ ਹੋਗੇ ਨਾ, ਜਿਸ ਘੋੜੇ ਦੇ ਸੀਨ ਨੂੰ ਮੈਂ ਬਲੌਕ ਕੀਤਾ, ਇਹ ਲੱਗਿਆ, ਮੈਂ ਕਿਹਾ ਵਾਹ ਗੁਰੂ ਕੇ ਲਾਲਾ, ਕੀ ਬਾਤ ਹੈ। ਸੋ ਮੈਂ ਆ ਰਜਨੀ ਜੀ ਬੈਠੇ ਐ, ਬਿਟੀਆ ਸਾਡੀ, ਇਹ ਜਦ ਵੀ ਇਹ ਉਹ ਰੇਹੜੀ ਨੂੰ ਲੈ ਕੇ ਤੁਰਦੀ ਹੁੰਦੀ ਤੇ ਪੁੱਤਰ ਸਾਡਾ ਬੈਠਾ ਹੁੰਦਾ, ਤੇ ਮੈਂ ਹਮੇਸ਼ਾ ਹੀ ਗੱਲ ਕਹੀ, ਰਜਨੀ ਦੀ ਰੇਹੜੀ 'ਚ ਰੱਬ ਬੈਠਾ ਹੈ ਤੇ ਉਹਨੂੰ ਕਹਿੰਦਾ ਪੁੱਤ ਚੱਲ, ਦੁਨੀਆ ਨੂੰ ਆਪਾਂ ਇਹ ਵੀ ਦਿਖਾਉਣਾ ਕਿ ਵਿਸ਼ਵਾਸ ਕੀ ਹੁੰਦਾ। ਤੋ ਇਸ ਤੋਂ ਵੱਡਾ ਵਿਸ਼ਵਾਸ ਕੀ ਹੋ ਸਕਦਾ ਹੈ ਕਿ ਇੱਕ ਜਨਨੀ ਏਕਾ ਮਾਈ ਜੁਗਤ ਵਿਆਹੀ, ਤਿੰਨ ਚੇਲੇ ਪਰਵਾਨ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ। ਔਰਤ ਤੋਂ ਵੱਧ ਕੇ ਕੋਈ ਹੈ? ਰੱਬ ਨੇ ਬ੍ਰਹਮੰਡ ਸਾਜਿਆ ਤਾਂ ਸਭ ਤੋਂ ਪਹਿਲਾਂ ਔਰਤ ਨੂੰ ਜਨਮ ਦਿੱਤਾ, ਜਨਨੀ ਨੂੰ। ਤੇ ਆਪਾਂ ਬੰਦੇ ਕੀ ਕਰਦੇ ਹਾਂ? ਸ਼ਾਮ ਨੂੰ ਪੀ ਕੇ ਚਾਰ ਪੈਗ ਜੋ ਜਹਾਨ ਦੀਆਂ ਗਾਲਾਂ ਤੁਸੀਂ ਆਪਦੀ ਜਨਾਨੀ ਨੂੰ ਕੱਢਦੇ ਆ ਘਰੇ ਬੇਖੁਦਾ।
ਤਾਂ ਸਾਰੇ ਨਗਰ ਨਿਵਾਸੀਆਂ ਨੂੰ ਰਜਨੀ ਦੀ ਸਾਰੀ ਟੀਮ ਵੱਲੋਂ, ਬੀਬੀ ਰਜਨੀ ਦੀ ਸਾਰੀ ਟੀਮ ਵੱਲੋਂ ਅਸੀਂ ਜੀ ਆਇਆਂ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ ਸਾਰੇ ਨਗਰ ਦਾ ਕਿ ਤੁਸੀਂ ਆਪਦੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਸਾਡੇ ਨਾਲ ਇੱਥੇ ਵਾਰਤਾਲਾਪ ਗੱਲਬਾਤ ਕਰਨ ਲਈ ਪਹੁੰਚੇ ਹੋ। ਔਰ ਪਿੰਕੇ ਬਾਈ ਦਾ ਧੰਨਵਾਦ ਕਰਦਾ ਜਿਹਦੇ ਕਰਕੇ ਇਹ ਸਾਰਾ ਪ੍ਰੋਗਰਾਮ ਹੈ ਜਿਹੜਾ ਬਣਿਆ, ਸਾਡੀ ਫਿਲਮ ਦਾ ਹਿੱਸਾ ਵੀ ਹੈਗਾ ਵੀਰ। ਔਰ ਮੈਂ welcome ਕਰਦਾ ਆਂਟੀ ਜੀ ਦਾ, ਪਿੰਕੇ ਬਾਈ ਦੇ ਮਾਤਾ ਜੀ ਔਰ ਸਾਡੇ ਬਾਪੂ ਜੀ। ਮੈਂ ਦੱਸ, ਤੁਹਾਡੇ ਨਗਰ ਵਾਲਿਆਂ ਨੂੰ ਤਾਂ ਪਤਾ ਹੋਊਗਾ, ਪਰ ਮੀਡੀਆ ਇੱਥੇ ਸਾਨੂੰ ਦੇਖ ਰਿਹਾ ਹੈ। ਇਹ ਨਾ ਕਹਿੰਦੇ ਕਿ ਪੀੜ੍ਹੀ ਦਰ ਪੀੜ੍ਹੀ ਚੀਜ਼ਾਂ ਖੂਨ ਚ ਆ ਜਾਂਦੀਆਂ ਨੇ। ਜੇ ਅੱਜ ਪਿੰਕਾ ਬਾਈ ਪੰਜਾਬ ਦੀ ਨੌਜਵਾਨੀ ਲਈ ਰੋਲ ਮਾਡਲ ਬਣਿਆ ਹੋਇਆ, ਬਾਈ ਦਾ ਵੱਡਾ ਭਰਾ ਹੈਰੀ ਬਾਈ, ਤੁਸੀਂ ਦੇਖਦੇ ਹੋ ਸਾਰੇ ਜਣੇ, ਕਿਉਂਕਿ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਉਹਦੇ ਪਿੱਛੇ ਇਹਨਾਂ ਦੀ ਮਿਹਨਤ ਹੈ, ਸਾਰਾ ਕੁਝ ਹੈਗਾ, ਉਹ ਆਪਾਂ ਮੰਨਦੇ ਹਾਂ, ਪਰ ਕਈ ਚੀਜ਼ਾਂ ਪੀੜ੍ਹੀ ਦਰ ਪੀੜ੍ਹੀ, ਜਿਵੇਂ ਬਹੁਤ ਘੱਟ ਮੀਡੀਆ ਦੇ ਲੋਕਾਂ ਨੂੰ ਪਤਾ ਹੋਊਗਾ ਕਿ ਬਾਪੂ ਜੀ ਕਬੱਡੀ ਦੇ ਟੌਪ ਦੇ ਪਲੇਅਰ ਰਹੇ ਆ, ਗੋਲਾ ਜਰਗ ਦੇ ਨਾਂ ਤੋਂ ਬਾਈ ਜੀ, ਬਾਪੂ ਜੀ ਉਹਨਾਂ ਨੇ ਕਬੱਡੀ ਖੇਡੀ ਹੈ। ਉਹ ਜੈਨੇਟਿਕਸ ਅੱਗੇ ਸ਼ਿਫਟ ਕਰਦੇ ਆ ਬਾਈ, ਉਹਨਾਂ 'ਚ ਗਰਾਊਂਡਾਂ ਦਾ ਜਿਹੜਾ ਪਿਆਰ ਹੈ ਉਹ ਪਰਿਵਾਰ 'ਚੋਂ ਹੀ ਆ। ਆਪਾਂ ਕਹਿ ਦਿੰਦੇ ਹਾਂ ਨਾ ਜਿਵੇਂ ਘਰਾਣੇ ਦੀ ਗੱਲ ਹੋ ਜਾਂਦੀ ਹੈ, ਜਿਵੇਂ ਗਾਇਕੀ ਦਾ ਘਰਾਣਾ ਚੱਲ ਪੈਂਦਾ ਹੈ, ਇੱਦਾਂ ਪਲੇਅਰਾਂ ਦਾ ਅੱਗੇ ਇਹ ਘਰਾਣਾ ਚੱਲਿਆ ਹੋਇਆ। ਔਰ ਦੇਖ ਕੇ ਬਾਈ ਨੂੰ ਇੰਨੀ ਖੁਸ਼ੀ ਹੁੰਦੀ ਹੈ ਕਿ ਪੰਜਾਬ ਦਾ ਜੇ ਕੋਈ ਰੋਲ ਮਾਡਲ ਹੋਣਾ ਚਾਹੀਦਾ, ਜੇ ਕੋਈ ਪੰਜਾਬ ਨੂੰ ਰੀਪ੍ਰਜ਼ੈਂਟ ਕਰਦਾ ਹੈ। ਜਿਵੇਂ ਅਸੀਂ ਪਹਿਲਾਂ ਆਪਦੇ ਬਜ਼ੁਰਗਾਂ ਦੇ ਮੂੰਹੋਂ ਸੁਣਦੇ ਹੁੰਦੇ ਸੀ, ਯੋਗ ਸਰ ਹਮੇਸ਼ਾ ਦੱਸਦੇ ਹੁੰਦੇ ਸੀ ਕਿ ਬਰਛਿਆਂ ਵਰਗੇ ਮੁੰਡੇ ਨੇ ਪੰਜਾਬ ਦੇ, ਤਾਂ ਦੇਖੋ ਦੇਖਣ ਨੂੰ ਹੀ ਲੱਗਦੇ ਆ ਬਰਛਿਆਂ ਵਰਗੇ ਮੁੰਡੇ, ਤੇ ਜਿਹੜੀ ਬਾਈ ਦੀ ਫੋਟੋ ਹੈ ਉਹਦੇ 'ਚ ਵੀ ਬਾਈ ਨੇ ਬਰਛਾ ਫੜਿਆ ਹੋਇਆ। ਸੋ ਕਹਿਣ ਦਾ ਭਾਵ ਇਹ ਹੈ ਕਿ ਇਸ ਧਰਤੀ ਨੂੰ ਜਿਹੜਾ ਬੰਦਾ ਰੀਪ੍ਰਜ਼ੈਂਟ ਕਰਦਾ ਹੈ, ਜਿਹੜਾ ਬੰਦਾ ਪਛਾਣ ਹੈ ਇਸ ਧਰਤੀ ਦੀ, ਉਹ ਐਸਾ ਹੀ ਹੋਣਾ ਚਾਹੀਦਾ ਨੌਜਵਾਨ। ਸਾਡੀ ਸਭ ਤੋਂ ਵੱਡੀ ਜਿਹੜੀ ਪ੍ਰਾਪਤੀ ਹੈ, ਜੋ ਪਿੰਕੇ ਬਾਈ ਦੀ ਪ੍ਰਾਪਤੀ ਹੈ ਔਰ ਜੋ ਪੰਜਾਬ ਦੀ ਪ੍ਰਾਪਤੀ ਹੈ, ਭੰਡਣ ਨੂੰ ਬਹੁਤ ਕੁਝ ਹੈ ਪਰ ਆਪਾਂ ਭੰਡਣਾ ਨਹੀਂ ਹੈਗਾ। ਇੱਕ ਗੱਲ ਬਾਈ ਨੇ ਬਹੁਤ ਵਧੀਆ ਕਹੀ ਆ, ਮੈਂ ਹਮੇਸ਼ਾ ਹੀ ਉਸ ਗੱਲ ਦਾ ਧਾਰਨੀ ਰਿਹਾ, ਮੇਰਾ ਜਿਹੜਾ ਜੀਵਨ ਹੈ, ਜ਼ਿੰਦਗੀ ਹੈ ਮੇਰੀ, ਉਸੇ ਗੱਲ ਤੇ ਖੜੀ ਹੈ ਕਿ ਜਦੋਂ ਤੁਸੀਂ ਕੋਈ ਚੀਜ਼ ਸੋਚ ਲਈ ਨਾ, ਅੱਧਾ ਮੈਦਾਨ ਤੁਸੀਂ ਉਦੋਂ ਹੀ ਫਤਿਹ ਕਰ ਲਿਆ। ਆਪਣੀ ਪ੍ਰੋਬਲਮ ਇਹ ਹੈ ਕਿ ਆਪਾਂ ਸੋਚਦੇ ਹੀ ਨਹੀਂ, ਆਪਾਂ ਸੋਚਣ ਲੱਗੇ ਡਰ ਜਾਂਦੇ ਹਾਂ, ਸੋਚਣ ਦਾ ਤਾਂ ਕੋਈ ਮੁੱਲ ਲੱਗਦਾ ਹੀ ਨਹੀਂ ਕਦੇ। ਸੋ ਸੋਚ, ਕੋਈ ਵੀ ਤੁਹਾਡਾ ਸੁਪਨਾ ਜ਼ਿੰਦਗੀ 'ਚ, ਕੋਈ ਕਲਾਕਾਰ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਅਫਸਰ ਬਣਨਾ ਚਾਹੁੰਦਾ, ਕੋਈ ਆਰਮੀ 'ਚ ਜਾਣਾ ਚਾਹੁੰਦਾ, ਉਹ ਸੁਪਨਾ ਜ਼ਰੂਰ ਤੁਸੀਂ ਲਓ। ਜਿੱਦਣ ਤੁਸੀਂ ਸੁਪਨਾ ਲੈ ਲਿਆ, ਅੱਧਾ ਕਾਰਜ ਤੁਹਾਡਾ ਉਦਣ ਹੀ ਮਹਾਰਾਜ ਨੇ ਡਨ ਕਰ ਦੇਣਾ ਤੇ ਰਾਹ ਜਿਹੜਾ ਉਹ ਜ਼ਿੰਮੇਵਾਰੀ ਫਿਰ ਮਹਾਰਾਜ ਦੀ ਬਣ ਜਾਂਦੀ ਹੈ, ਰਾਹ ਤੁਹਾਡਾ ਮਹਾਰਾਜ ਨੇ ਬਣਾ ਦੇਣਾ। ਸੋ ਸਾਡੀ ਅੱਜ ਪੰਜਾਬ ਦੀ ਇਹ ਪ੍ਰਾਪਤੀ ਹੈ ਕਿ ਆਹ ਜਿਹੜੀ ਪਨੀਰੀ ਮੂਹਰੇ ਬੈਠੀ ਹੈ, ਗੁਰੂ ਦਾ ਖਾਲਸਾ ਬੈਠਾ, ਹੱਥਾਂ 'ਚ ਨੇਜੇ ਫੜੇ ਹੋਏ ਨੇ, ਕਿਸਾਨੀ ਸੰਘਰਸ਼ ਦੇ ਦਿਨ ਯਾਦ ਆ ਗਏ ਕਿ ਜਦੋਂ ਜਮਾਂ ਧਰਨਾ ਬਹੁਤ ਪੀਕ ਤੇ ਸੀ, ਸਰਕਾਰਾਂ ਬਹੁਤ ਅੱਤਿਆਚਾਰ ਕਰ ਰਹੀਆਂ ਸੀ, ਤਾਂ ਮੈਨੂੰ ਇਹ ਚੇਤੇ ਆ ਜਾਂਦਾ ਕਿ ਟੋਲ ਪਲਾਜ਼ੇ ਬੰਦ ਸੀ ਸਾਰੇ, ਉੱਤੇ ਰੌਲਾ ਚੱਲਦਾ ਸੀ ਕਿ ਅਸੀਂ ਖੋਲਾਂਗੇ।
ਜਥੇਬੰਦੀਆਂ ਵਾਲੇ ਕਹਿੰਦੇ ਸੀ ਕਿ ਅਸੀਂ ਬੰਦ ਕਰਾਵਾਂਗੇ, ਤੇ ਉੱਥੇ ਫਿਰ ਸਾਡਾ ਇਕੱਲਾ ਬਜ਼ੁਰਗ ਬਹਿੰਦਾ ਸੀ ਇਹੋ ਜਿਹਾ ਬਰਛਾ ਲੈ ਕੇ। ਮੈਂ ਕਹਿੰਦਾ ਕਿ ਕਿੰਨੀਆਂ ਕਿੰਨੀਆਂ ਉਹਨਾਂ ਦੇ ਬੰਦੇ ਭੀੜਾਂ ਆਉਂਦੀਆਂ ਸੀ, ਉਹ ਇਕੱਲੇ ਬਜ਼ੁਰਗ ਨੂੰ ਦੇਖ ਕੇ ਮੁੜ ਜਾਂਦੇ ਸੀ। ਇਹ ਪੰਜਾਬ ਸੀ, ਪੰਜਾਬ ਦੀ ਪ੍ਰਾਪਤੀ ਸੀ। ਉਹ ਲੰਮਾ ਵਿਸ਼ਾ, ਉਹਦੇ ਤੇ ਸੰਘਰਸ਼ ਲੜਿਆ ਪੰਜਾਬ, ਕੀ ਖੱਟਿਆ ਕੀ ਨਹੀਂ ਖੱਟਿਆ ਉਹ ਚ ਨਾ ਪਈਏ, ਪਰ ਲੜੇ ਆ, ਇਹ ਗੱਲ ਜ਼ਿਆਦਾ ਵੱਡੀ ਹੈ। ਔਰ ਚੰਗਿਆਰੀ ਜਿਹੜੀ ਹਮੇਸ਼ਾ ਸੁਲਗਦੀ ਰਹਿਣੀ ਚਾਹੀਦੀ ਹੈ, ਕਦੋਂ ਉਹਨੇ ਭਾਂਬੜ ਬਣ ਜਾਣਾ, ਤੇ ਭਾਂਬੜ ਬਣਨ ਨੂੰ ਤਾਂ ਫਿਰ ਮਿੰਟ ਹੀ ਲੱਗਦਾ। ਇਹ ਚੰਗਿਆਰੀ ਹੈ ਜਿਹੜੀ ਸੁਲਗਾਈ ਹੈ ਪਿੰਕੇ ਬਾਈ ਨੇ। ਅੱਜ ਦਾ ਜੋ ਦੌਰ ਹੈ, ਸੋਸ਼ਲ ਮੀਡੀਆ ਦਾ ਦੌਰ ਹੈ, ਜ਼ਮਾਨੇ 'ਚ ਇੰਨੀ ਜ਼ਿਆਦਾ ਤੇਜ਼ੀ ਆ ਗਈ, ਉਹਦੇ 'ਚ ਠਹਿਰਾਅ ਲੈ ਕੇ ਆਂਦਾ ਹੈ ਪੰਜਾਬ ਨੂੰ। ਆਪਾਂ ਕਹਿੰਦੇ ਆ ਨਾ, ਜਦੋਂ ਅੱਜ ਕੱਲ੍ਹ ਖੇਖਣ ਬਹੁਤ ਹੋਣ ਲੱਗ ਗਏ ਕਿ ਜੇ ਗਰਾਊਂਡ 'ਚ ਜਾਣਾ ਤੇ ਮੇਰੇ ਕੋਲ ਬੂਟ ਵੀ ਹੋਣੇ ਚਾਹੀਦੇ ਨੇ, ਜੇ ਪਿੰਡ ਦਾ ਗਰਾਊਂਡ ਵੀ ਹੋਣਾ ਚਾਹੀਦਾ, ਵਾਹਣਾਂ 'ਚ ਭੱਜਣ ਜੇ ਕਿਸੇ ਨੇ ਲਾਇਆ ਤਾਂ ਉਹ ਪਿੰਕੇ ਜਰਗਵੀਰ ਨੇ ਲਾਇਆ। ਮੈਂ ਮਾਤਾ ਪਿਤਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰੂੰਗਾ ਕਿ ਤੁਸੀਂ ਐਸਾ ਪੁੱਤ ਜੰਮਿਆ, ਅੱਜ ਪੂਰੀ ਦੁਨੀਆ ਦੇ ਵਿੱਚ ਜਿਹਦੀ ਗੱਲ ਚੱਲਦੀ ਆ। ਪੁੱਤ ਜੰਮੇ, ਇਕੱਲਾ ਪੁੱਤ ਨਹੀਂ, ਹੈਰੀ ਬਾਈ ਵੀ ਨਾਲ ਹੀ ਆ, ਆਪਾਂ ਉਹਦਾ ਵੀ ਜ਼ਿਕਰ ਜ਼ਰੂਰ ਕਰਾਂਗੇ। ਫਿਲਮ ਬੀਬੀ ਰਜਨੀ, ਇਹ ਸਾਡਾ ਪਿਛੋਕੜ ਹੈ, ਸਾਡਾ ਸੱਭਿਆਚਾਰ ਹੈ, ਦੁੱਧ ਮੱਖਣੀਆਂ ਨਾਲ ਪਲੇ ਹੋਏ ਅਸੀਂ ਕਹਾਵਤਾਂ ਆਪਣੇ ਬਜ਼ੁਰਗਾਂ ਤੋਂ ਸੁਣੀਆਂ, ਸਾਡਾ ਪਿੰਡਾਂ ਦਾ ਕਲਚਰ ਹੈ। ਔਰ ਦੂਜੀ ਜਿਹੜੀ ਉਦੋਂ ਵੀ ਵੱਡੀ ਗੱਲ ਹੈ, ਉਹ ਹੈਗਾ ਸਾਡਾ ਇਤਿਹਾਸ, ਜਿਹੜਾ ਅਸੀਂ ਅਕਸਰ ਆਪਣੇ ਬਜ਼ੁਰਗਾਂ ਤੋਂ ਸਾਖੀਆਂ ਦੇ ਰੂਪ 'ਚ ਸੁਣਿਆ। ਬੀਬੀ ਰਜਨੀ ਜਿਹਦੀ ਸਾਖੀ ਅਸੀਂ ਸਾਰੇ ਜਣੇ, ਜਦੋਂ ਪਿੰਡਾਂ ਦਾ ਕਲਚਰ ਹੁੰਦਾ ਸੀ ਕਿ ਨਾਨਕੇ ਸਾਰਿਆਂ ਨੇ ਆਉਣਾ, ਪੰਜ ਸੱਤ ਦਸ ਨਿਆਣੇ ਹੁੰਦੇ ਸੀ ਤਾਂ ਮੰਜੇ ਲਾਈਨਾਂ 'ਚ ਲੱਗ ਜਾਣੇ, ਤਾਂ ਕਿਸੇ ਦੀ ਦਾਦੀ ਨੇ, ਕਿਸੇ ਦੀ ਨਾਨੀ ਨੇ ਰਾਤ ਨੂੰ ਕਹਾਣੀ ਜ਼ਰੂਰ ਸੁਣਾਉਣੀ। ਜਿਵੇਂ ਕਰਨ ਕਹਿੰਦਾ ਹੁੰਦਾ ਕਿ ਮੈਂ ਆਪਦੀ ਦਾਦੀ ਜੀ ਤੋਂ ਸੁਣ ਕੇ ਹੀ ਪੈਂਦਾ ਸੀ। ਤਾਂ ਇਹ ਕਹਾਣੀਆਂ ਦੇ ਰੂਪ 'ਚ ਜਿਹੜੇ ਅਸੀਂ ਇਹ ਇਤਿਹਾਸ ਆਪਦੇ ਮਾਂ ਪਿਓ ਤੋਂ ਸੁਣਿਆ ਹੋਇਆ, ਆਪਦੀਆਂ ਦਾਦੀਆਂ ਤੋਂ, ਨਾਨੀਆਂ ਤੋਂ ਸੁਣਿਆ ਹੋਇਆ, ਕਰਨ ਉਹਨਾਂ ਨੇ ਇਹ ਉਪਰਾਲਾ ਕੀਤਾ। ਬਲਕਿ ਇਹਨਾਂ ਦੀ ਪਹਿਲੀ ਫਿਲਮ ਸੀ, ਇਹ ਚਾਹੁੰਦੇ ਕੋਈ ਹੋਰ ਵੀ ਹਾਸੇ ਠੱਠੇ ਵਾਲੀ ਵੀ ਬਣਾ ਸਕਦੇ ਸੀ, ਪਰ ਇਹ ਮਹਾਰਾਜ ਨੇ ਇਹਨਾਂ ਤੋਂ ਕਾਰਜ ਕਰਵਾਇਆ ਕਿ ਇਹਨਾਂ ਨੇ ਇਹ ਡਿਸੀਜਨ ਲਿਆ ਕਿ ਅਸੀਂ ਆਪਣੇ ਇਤਿਹਾਸ ਤੇ ਫਿਲਮ ਬਣਾਉਣੀ ਹੈ। ਔਰ
thank you ਕਰਨਾ ਚਾਹੁੰਦੀ ਹਾਂ ਕਿ ਉਹ ਇੰਨਾ ਵਧੀਆ ਕੰਮ ਕਰ ਰਹੇ ਨੇ। ਬਾਕੀ ਦੂਜਾ ਤੁਹਾਡੇ ਸਾਰਿਆਂ ਦਾ ਬਹੁਤ ਬਹੁਤ thank you ਜੀ, ਤੁਸੀਂ ਇੰਨੇ ਚਿਰ ਦੇ ਵੇਟ ਕਰ ਰਹੇ ਹੋ। ਟ੍ਰੇਲਰ ਵਧੀਆ ਲੱਗਿਆ ਜੀ? Okay, good. ਆ ਮੈਂ ਜੀ ਕੈਨੇਡਾ ਦੀ ਜੰਮਪਲ ਆ ਤੇ ਮੈਂ ਬਚਪਨ ਤੋਂ ਇਹ ਕਹਾਣੀ ਸੁਣੀ ਹੋਈ ਆ, ਪਰ ਜਦੋਂ ਅਸੀਂ ਇਹ ਫਿਲਮ ਬਣਾਈ, ਅਸੀਂ ਇੱਥੇ ਪੁੱਛਿਆ, ਇੱਥੇ ਕਾਫੀ ਲੋਕਾਂ ਨੂੰ ਪੰਜਾਬ 'ਚ ਹੀ ਨਹੀਂ ਪਤਾ ਇਹ ਕਹਾਣੀ ਬਾਰੇ, ਆਪਣੇ ਬੱਚਿਆਂ ਨੂੰ ਨਹੀਂ ਪਤਾ। ਤੇ ਅਸੀਂ ਇਹੀ ਚਾਹੁੰਦੇ ਆ ਜੀ, ਜਦੋਂ ਇਹ ਫਿਲਮ ਆਵੇ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਹਾਣੀ, ਜਿੱਦਾਂ ਬੱਚੇ ਬੈਠੇ ਆ, ਛੋਟੀ ਜਨਰੇਸ਼ਨ ਬੈਠੀ ਆ, ਅਸੀਂ ਚਾਹੁੰਦੇ ਆ ਜੀ ਉਹ ਆਪਣੇ ਇਤਿਹਾਸ ਬਾਰੇ ਸਿੱਖਣ, ਇਹ ਫਿਲਮ ਦੇਖਣ ਜਾਣ। ਤੇ ਤੁਸੀਂ ਆਪਣੇ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਜੀ, ਇਸ ਫਿਲਮ ਨੂੰ ਸਪੋਰਟ ਕਰਿਓ। ਅਗਸਤ ਤੀਹ ਨੂੰ ਆ ਰਹੀ ਹੈ ਜੀ ਸਾਡੀ ਫਿਲਮ। ਜਿੱਦਾਂ ਤੁਹਾਨੂੰ ਟ੍ਰੇਲਰ ਵਧੀਆ ਲੱਗਿਆ, ਇਹ ਸਾਡੀ ਟੀਮ ਦੀ ਗਰੰਟੀ ਆ ਕਿ ਤੁਹਾਨੂੰ ਫਿਲਮ ਉਦੋਂ ਵੀ ਜ਼ਿਆਦਾ ਵਧੀਆ ਲੱਗੂਗੀ।
ਟ੍ਰੇਲਰ ਵੀ ਦਿਖਾਇਆ, ਬਹੁਤ ਬੱਚਿਆਂ ਨੂੰ ਵੀ ਪਸੰਦ ਆਇਆ, ਜਿੰਨੇ ਇੱਥੇ ਵੀਰ ਭੈਣਾਂ ਆਏ ਨੇ ਸਾਰਿਆਂ ਨੂੰ ਬਹੁਤ ਪਸੰਦ ਆਇਆ ਤੇ ਉਮੀਦ ਕਰਦੇ ਹਾਂ ਸਾਰੇ ਜਾਣੇ ਇਹ ਮੂਵੀ ਨੂੰ ਦੇਖਣਗੇ ਤੇ ਚੰਗੀ ਜਿਹੜਾ ਮੈਸੇਜ ਮੂਵੀ ਦੇ ਵਿੱਚ ਦਿੱਤਾ ਗਿਆ ਉਹਨੂੰ ਸਾਰੇ ਮੈਸੇਜ ਨੂੰ ਆਪਣੇ ਆਪ ਤੇ ਅਪਲਾਈ ਕਰਨਗੇ ਤੇ ਚੰਗੀ ਚੀਜ਼ ਸਿੱਖਣਗੇ।
ਨੂੰ ਮਿਲ ਰਿਹਾ ਆ ਟ੍ਰੇਲਰ ਦੇ।
ਦਿਖਾਈਆਂ ਨਹੀਂ, ਤੁਸੀਂ ਦੇਖਣ ਵਾਲੇ ਬਹੁਤ ਘੱਟ ਹੋ ਜੀ।
ਤੇ ਬਾਈ ਜੀ, ਮੈਸੇਜ ਕੀ ਆ ਮੇਨ ਮੂਵੀ ਦਾ?
ਮੂਵੀ ਦਾ ਮੇਨ ਮੈਸੇਜ ਇਹ ਆ ਵੀ ਕਿਵੇਂ ਇੱਕ ਜਿਹੜੀ ਕੋਈ ਆਪਣੀ ਧੀ ਕਹਿ ਲਓ ਵੀ ਕਿਵੇਂ ਆਪਣੀ ਲਾਈਫ ਦੇ ਵਿੱਚ ਇੱਕ ਸਟਰਗਲ ਕਰਕੇ ਉਹ ਆਪਣੀ ਕਿਸਮਤ ਤੋਂ ਜਿੱਤਦੀ ਆ। ਉਹਦਾ ਰੱਬ ਤੇ ਵਿਸ਼ਵਾਸ ਸੀ ਬਹੁਤ ਜ਼ਿਆਦਾ, ਤੇ ਉਹਦੇ ਜਿਵੇਂ ਉਹਨਾਂ ਦੇ ਫਾਦਰ ਸਾਹਿਬ ਨੂੰ ਉਹਨਾਂ ਨਾਲ ਰੱਬ ਨੂੰ ਜ਼ਿਆਦਾ ਯਾਦ ਕਰਨਾ, ਰੱਬ ਤੇ ਬਲੀਵ ਕਰਨਾ ਉਹਨਾਂ ਨੂੰ ਵਧੀਆ ਨਹੀਂ ਸੀ ਲੱਗਦਾ। ਸੋ ਇਹਦੇ ਕਰਕੇ ਉਹਨਾਂ ਦਾ ਵਿਆਹ ਇਹੋ ਜਿਹੀ ਜਗ੍ਹਾ ਤੇ ਕਰ ਦਿੱਤਾ ਜਾਂਦਾ ਜਿੱਥੇ ਉਹਨੂੰ ਬਹੁਤ ਸਟਰਗਲ ਕਰਨੀ ਪੈਂਦੀ ਆ, ਪਰ ਉਹ ਹਾਰ ਨਹੀਂ ਮੰਨਦੇ, ਸਬਰ ਰੱਖਦੇ ਨੇ, ਸੰਤੋਖ ਰੱਖਦੇ ਨੇ ਤੇ ਇਹ ਸਵੀਕਾਰ ਕਰਦੇ ਨੇ ਵੀ ਕੋਈ ਗੱਲ ਨਹੀਂ, ਵੀ ਜੇ ਮੇਰੀ ਕਿਸਮਤ ਇੱਦਾਂ ਦੀ ਆ ਤਾਂ ਮੈਂ ਇਹੀ ਕਿਸਮਤ ਨਾਲ ਲੜਾਈ ਲੜਾਂਗੀ, ਤੇ ਐਂਡ ਤੇ ਉਹ ਜਿੱਤਦੀ ਵੀ ਆ। ਸਬਰ ਸਿਖਾਇਆ ਜਾਂਦਾ ਤੇ ਆਪਣੇ ਧੀਆਂ ਭੈਣਾਂ ਨੂੰ ਇਹ ਦਿਖਾਇਆ ਗਿਆ ਕਿ ਤੁਸੀਂ ਡੋਲਣਾ ਨਹੀਂ ਹੈਗਾ, ਕਿ ਤਰ੍ਹਾਂ ਤਰ੍ਹਾਂ ਦੀ ਸਿਚੁਏਸ਼ਨ ਆਉਂਦੀ ਹੈ। ਜਿਵੇਂ ਹੁਣ ਤੁਸੀਂ ਦੇਖਿਆ ਵੀ ਥੋੜ੍ਹੀ ਜਿਹੀ ਲੜਾਈ ਤੇ ਜੋ ਅੱਜ ਸਿਸਟਮ ਚੱਲ ਰਿਹਾ, ਬੜੀ ਜਲਦੀ ਡਿਵੋਰਸ ਤੱਕ ਗੱਲ ਚਲੀ ਜਾਂਦੀ ਆ। ਸੋ ਪੇਸ਼ੈਂਸ ਹੈ ਨਹੀਂ। ਇਹ ਮੂਵੀ ਤੁਹਾਨੂੰ ਇਹੀ ਸਿਖਾਊ ਵੀ ਕਿਹੜੀ ਸਿਚੁਏਸ਼ਨ ਤੁਸੀਂ ਕਿਵੇਂ ਲੜਨਾ, ਤੁਸੀਂ ਸਬਰ ਕਿਵੇਂ ਕਰਨਾ, ਕਾਮ ਕਿਵੇਂ ਰਹਿਣਾ। ਜਿਹੜੀ ਇਹ ਮੂਵੀ ਦਾ ਕਨਸੈਪਟ ਆ ਬਹੁਤ ਵਧੀਆ, ਮੂਵੀ ਬਹੁਤ ਕਲੀਅਰ ਆ ਤੇ ਚੰਗੀ ਸੋਚ ਵਾਲੀ ਆ। ਜਿਹੜਾ ਇਹ ਕਰੂ ਆ ਮੂਵੀ ਦਾ ਸਾਰਾ, ਇਹਨਾਂ 'ਚ ਕੌਨਫੀਡੈਂਸ ਲੈਵਲ ਬਹੁਤ ਆ। ਲੋਕਾਂ ਨਾਲ ਅੱਖ 'ਚ ਅੱਖ ਪਾ ਕੇ ਗੱਲ ਕਰਦੇ ਨੇ, ਕਿਉਂਕਿ ਇਹਨਾਂ ਨੂੰ ਪਤਾ ਵੀ ਸਾਡੀ ਮੂਵੀ ਬਹੁਤ ਵਧੀਆ। ਮੂਵੀ 'ਚ ਕੁਝ ਲੱਚਰਤਾ ਹੁੰਦੀ ਜਾਂ ਕੁਝ ਗਲਤ ਦਿਖਾਇਆ ਹੁੰਦਾ, ਪਿੰਡਾਂ 'ਚ ਆਉਣ ਦਾ ਕੌਨਫੀਡੈਂਸ ਨਹੀਂ ਬਣਦਾ। ਸੋ ਜਿਵੇਂ ਹੁਣ ਗੱਤਕਾ ਖੇਡਦੇ ਸੀ ਬੱਚੇ ਜਾਂ ਇਹ ਜਕਾਰੇ ਵੀ ਮਾਰਦੇ ਨੇ, ਉਹਨਾਂ ਨੂੰ ਪਤਾ ਕਿ ਸਾਡਾ ਕੰਮ ਜਕਾਰਿਆਂ ਵਾਲਾ ਸੀ, ਮੂਵੀ ਦੇ ਵਿੱਚ ਦਿਖਾਈ ਇੰਨਾ ਕੁਝ ਵਧੀਆ, ਇਹਨਾਂ ਦਾ ਕੌਨਫੀਡੈਂਸ ਲੈਵਲ ਬਹੁਤ ਜ਼ਿਆਦਾ। ਸੋ ਜੇ ਮੂਵੀ ਤੁਹਾਡੀ ਨਹੀਂ ਵਧੀਆ, ਤੁਹਾਨੂੰ ਪਤਾ ਹੁੰਦਾ ਕਿ ਮੂਵੀ ਦੇ ਵਿੱਚ ਕੀ ਕੀ ਆ, ਤੁਹਾਡਾ ਹੌਸਲਾ ਨਹੀਂ ਪੈਂਦਾ ਪਿੰਡਾਂ ਜਾਣ ਦਾ। ਸੋ ਫਿਰ ਦੂਰ ਦੂਰ ਤੋਂ ਪ੍ਰਮੋਸ਼ਨ ਹੋ ਜਾਂਦੀ ਹੈ ਕਈ ਵਾਰੀ।
ਬਾਈ ਜੀ, ਤੁਸੀਂ ਲੰਬੇ ਸਮੇਂ ਤੋਂ ਗਰਾਊਂਡ ਦੇ ਨਾਲ ਜੁੜੇ,
ਦੇਖੋ, ਜਿਹੜਾ ਕਰਨ ਬਾਈ ਆ, ਉਹਨਾਂ ਨਾਲ ਆਪਣਾ ਪਿਆਰ ਬਹੁਤ ਆ, ਤੇ ਕਰਨ ਬਾਈ ਮਿਲਿਆ ਵੀ ਸੀ। ਗੱਲ ਪਿਆਰ ਦੀ ਵੀ ਨਹੀਂ, ਗੱਲ ਠੀਕ ਆ ਪਿਆਰ ਆਪਣੀ ਜਗ੍ਹਾ, ਪਰ ਜਿਹੜਾ ਇੱਕ ਸਾਡਾ ਵੀ ਘਰੋਂ ਜਿਹਨੂੰ ਅਸੀਂ ਮੇਨਟੇਨ ਕਰਦੇ ਆ, ਬਹੁਤ ਬੱਚੇ ਨੇ ਜਿਹੜੇ ਸਾਡੇ ਤੇ ਬਲੀਵ ਕਰਦੇ ਨੇ। ਸੋ ਪਹਿਲਾਂ ਬਾਈ ਨੇ ਮੈਨੂੰ ਸਾਰੀ ਮੂਵੀ ਬਾਰੇ ਦੱਸਿਆ ਵੀ ਕਿਹੜੀ ਕਿਹੜੀ ਚੀਜ਼ ਕਿਵੇਂ ਦਾ ਵੱਡਾ ਅਸੀਂ ਮੈਸੇਜ ਇਹਦੇ ਵਿੱਚ ਲੈ ਕੇ ਆ ਰਹੇ ਹਾਂ, ਸਾਰਾ ਮੈਨੂੰ ਸਮਝਾਇਆ ਗਿਆ। ਫਿਰ ਮੈਂ ਇਹਦੇ ਤੇ ਮੈਂ ਸੋਚ ਵਿਚਾਰ ਕੀਤੀ, ਫਿਰ ਉਹਦੇ ਤੋਂ ਬਾਅਦ ਮੈਂ ਬਾਈ ਹੁਣਾਂ ਨੂੰ ਹਾਂ ਕਰਕੇ ਦਿੱਤੀ ਕਿ ਹਾਂ ਬਾਕੀ ਅਸੀਂ ਆਵਾਂਗੇ, ਕਿਉਂਕਿ ਜਿੱਥੇ ਚੰਗੀ ਚੀਜ਼ ਹੁੰਦੀ ਆ ਉਹਦੀ ਸਪੋਰਟ ਵਿੱਚ ਆਪਾਂ ਪਹਿਲਾਂ ਤੋਂ ਹੀ ਖੜਦੇ ਆ ਰਹੇ ਹਾਂ। ਤੇ ਜੋ ਆਪਣਾ ਗਰੁੱਪ ਵੀ ਆ, ਜੋ ਬੱਚੇ ਆਪਣੇ ਨਾਲ ਜੁੜੇ ਹੋਏ ਨੇ, ਪੇਰੈਂਟਸ ਉਹਨਾਂ ਜੁੜੇ ਹੋਏ ਨੇ, ਉਹ ਵੀ ਆਪਣੇ ਨਾਲ ਖੜਦੇ ਨੇ, ਅੱਗੇ ਬੜੀ ਦੂਰੋਂ ਦੂਰੋਂ ਆਏ ਹੋਏ ਨੇ ਇੱਥੇ ਸਾਰੇ।
ਕਿੰਨੀਆਂ ਕਿੰਨੀਆਂ ਕੁ ਮੁਸ਼ਕ
ਇਹ ਜਿਹੜਾ ਮੇਰਾ ਰੋਲ ਸੀਗਾ ਐਕਸ਼ਨ ਰੋਲ ਆ, ਮੈਨੂੰ ਲੱਗਦਾ ਨਹੀਂ ਤਾਂ ਚੌਦਾਂ ਘੰਟੇ ਮੇਰਾ ਲਗਾਤਾਰ ਸ਼ੂਟ ਚੱਲਿਆ, ਜਿਹਦੇ ਵਿੱਚ ਸਵੇਰੇ ਛੇ ਵਜੇ ਸੂਰਜ ਚੜ੍ਹਨ ਤੋਂ ਪਹਿਲਾਂ ਮੁਕਾਉਣਾ ਸੀ। ਮੈਨੂੰ ਐਂ ਲੱਗਦਾ ਸੀ ਜਿਵੇਂ ਮੇਰੇ ਕਿਸੇ ਨੇ ਬਹੁਤ ਡਾਂਗਾਂ ਇੱਕ ਵਾਰ ਢੂਹੀ ਤੇ ਇਕੱਠੀਆਂ ਮਾਰੀ ਹੁੰਦੇ ਨੇ। ਜਿਵੇਂ ਜਿਵੇਂ ਉੱਠਦਾ ਸੀ ਤਾਂ ਮੇਰੀ, ਜਿਵੇਂ ਪੰਜਾਬੀ 'ਚ ਆਪਾਂ ਕਹਿੰਦੇ ਜੜਾਕੇ ਪੈਂਦੇ ਸੀ, ਮੈਂ ਇੰਨਾ ਜ਼ਿਆਦਾ ਥੱਕ ਚੁੱਕਿਆ ਸੀ, ਕਿਉਂਕਿ ਬਹੁਤ ਇੱਕ ਇੱਕ ਸ਼ਾਟ ਨੂੰ ਕਈ ਕਈ ਐਂਗਲਾਂ ਤੋਂ ਲੈਂਦੇ ਨੇ ਉਹ, ਬੜਾ ਬੜਾ ਜ਼ੋਰ ਲੱਗਦਾ, ਐਕਸ਼ਨ 'ਚ ਜ਼ਿਆਦਾ ਲੱਗਦਾ।
ਬਾਈ ਛੋਟੇ ਛੋਟੇ ਬੱਚੇ।
ਇਹ ਕਾਰਨ ਦੇਖੋ, ਇਹ ਪ੍ਰਮਾਤਮਾ ਦੀ ਦੇਣ ਆ। ਬੱਚੇ ਇੱਕਦਮ ਇੰਨੇ ਪਿੱਛੇ ਬੱਚੇ ਲੱਗਣਾ, ਇਹ ਮੈਂ ਤਾਂ ਕੁਝ ਨਹੀਂ ਸੀ ਕਰ ਸਕਦਾ। ਮੈਨੂੰ ਲੱਗਦਾ ਪ੍ਰਮਾਤਮਾ ਨੇ ਮੈਨੂੰ ਇਹਦੇ ਲਈ ਚੂਜ਼ ਕੀਤਾ। ਜੋ ਛੋਟੇ ਬੱਚੇ ਤੇ ਉਹਨਾਂ ਦੇ ਮਾਂ-ਬਾਪ ਇੰਨਾ ਕੁ ਜ਼ਿਆਦਾ ਆਪਣੇ 'ਤੇ ਬਲੀਵ ਕਰਦੇ ਨੇ, ਮੈਂ ਉਹਨਾਂ ਨੂੰ ਵੀ ਵਿਸ਼ਵਾਸ ਦਿਵਾਉਣਾ ਕਿ ਮੈਂ ਹਮੇਸ਼ਾ ਉਹਨਾਂ ਦੀ ਸੋਚਾਂ ਅਤੇ ਸੋਚ 'ਤੇ ਉਹਨਾਂ 'ਤੇ ਖਰਾ ਉਤਰੂੰਗਾ। ਕਦੇ ਆਪਾਂ ਵਿਕਦੇ ਨਹੀਂ ਕਿਸੇ ਵੀ ਪੈਸੇ ਲਈ, ਚਾਹੇ ਕਰੋੜਾਂ ਰੁਪਈਆ ਕੋਈ ਦੇ ਦੇਵੇ, ਨਹੀਂ ਵਿਕਦੇ। ਜੇ ਜ਼ੀਰੋ ਤੋਂ ਗਰਾਊਂਡ 'ਤੇ ਲਿਟ ਕੇ ਵੀ ਕੋਈ ਕੰਮ ਕਰਨਾ ਪਏਗਾ ਇਹਨਾਂ ਲਈ ਤਾਂ ਮੈਂ ਕਰਨ ਲਈ ਤਿਆਰ ਹਾਂ, ਆਪਣੀ ਜਾਨ ਤੱਕ ਵੀ ਇਹਨਾਂ ਲਈ ਮੈਂ ਦੇਣ ਲਈ ਤਿਆਰ ਹਾਂ ਤੇ ਖੜ੍ਹੇ ਹਾਂ ਬਸ ਇਹਨਾਂ ਨੂੰ ਇਹਨਾਂ ਨੂੰ ਇੱਕ ਚੰਗਾ ਰਸਤਾ ਦਿਖਾਵਾਂਗੇ।